ਗੋਲੀਕਾਂਡ ਦੇ ਵਿੱਚ ਮਰਨ ਵਾਲੇ ਨੌਜਵਾਨ ਯੋਧੇ ਦੇ ਪਰਿਵਾਰਕ ਮੈਂਬਰਾਂ ਨੇ ਘੇਰਿਆ ਐਸਐਸਪੀ ਦਫ਼ਤਰ। ਕੀਤੇ ਗਏ ਰੋਡ ਜਾਮ, ਕੱਢੇ ਗਏ ਰੋਸ ਮਾਰਚ ਅਤੇ ਇਨਸਾਫ ਦੇ ਲੈਣ ਦੇ ਲਈ ਪ੍ਰਸ਼ਾਸਨ ਦੇ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ। ਦੋ ਦਿਨ ਪਹਿਲਾਂ ਬਟਾਲਾ ਦੇ ਭਾਈਆਂ ਦੀ ਗਲੀ ਦੇ ਵਿੱਚ ਨੌਜਵਾਨ ਦੀਆਂ ਦੋ ਧਿਰਾਂ ਦਰਮਿਆਨ ਚੱਲੀਆਂ ਗੋਲੀਆਂ ਦੇ ਵਿੱਚ ਇੱਕ ਨੌਜਵਾਨ, ਜਿਸ ਦਾ ਨਾਮ ਯੋਧਾ ਸੀ, ਗੋਲੀਆਂ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਸੀ ਤੇ ਉਸ ਦਾ ਦੂਸਰਾ ਸਾਥੀ ਰਾਹੁਲ ਦਾਤਰ ਨਾਮਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਸੀ, ਜਿਸ ਨੂੰ ਲੈ ਕੇ ਮ੍ਰਿਤਕ ਨੌਜਵਾਨ ਯੋਧੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਰੀ ਇਕੱਠ ਕਰਦਿਆਂ ਹੋਇਆਂ ਇਨਸਾਫ ਲੈਣ ਦੇ ਲਈ ਬਟਾਲਾ ਸ਼ਹਿਰ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਤੇ ਨਾਲ ਹੀ ਰੋਸ ਮਾਰਚ ਕੱਢੇ ਗਏ, ਅ, ਰੋਡ ਜਾਮ ਕੀਤੇ ਗਏ, ਰੋਸ ਧਰਨੇ ਦਿੱਤੇ ਗਏ ਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਜਿਸ ਦੌਰਾਨ ਪਰਿਵਾਰਕ ਮੈਂਬਰਾਂ ਦੀ ਪੁਲਿਸ ਕਰਚ- ਕਰਮਚਾਰੀਆਂ ਦੇ ਨਾਲ ਕਾਫੀ ਜ਼ਿਆਦਾ ਬਹਿਸ ਵੀ ਹੋਈ। ਇਸ ਮੌਕੇ ਮ੍ਰਿਤਕ ਯੋਧੇ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਬਟਾਲਾ ਪੁਲਿਸ ਉਹਨਾਂ ਦੇ ਬੇਟੇ ਦੇ ਕਾਤਲਾਂ ਨੂੰ ਕਾਬੂ ਕਰਨ ਦੇ ਵਿੱਚ ਬਿਲਕੁਲ ਵੀ ਕੋਈ ਕੰਮ ਨਹੀਂ ਕਰ ਰਹੀ, ਸਗੋਂ ਪੁਲਿਸ ਉਹਨਾਂ ਕਾਤਲਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਡੇਢ ਮਹੀਨਾ ਪਹਿਲਾਂ ਉਹਨਾਂ ਦੀ ਮਾਤਾ ਹਰਜੀਤ ਕੌਰ ਨੂੰ ਵੀ ਟਰੈਕਟਰ ਦੇ ਥੱਲੇ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਤੇ ਪੁਲਿਸ ਦੇ ਕੋਲੋਂ ਅਜੇ ਤੱਕਰ ਉਸ ਮਾਮਲੇ ਦੇ ਵਿੱਚ ਵੀ ਕੋਈ ਇਨਸਾਫ ਨਹੀਂ ਦਿੱਤਾ ਗਿਆ ਤੇ ਹੁਣ ਉਹ ਅ, ਸਾਡੇ ਪਰਿਵਾਰ ਦੇ ਵਿੱਚ ਹੋਈ ਦੂਜੀ ਮੌਤ ਦੇ ਚੱਲਦਿਆਂ ਵੀ ਕੋਈ ਵੀ ਤਫਤੀਸ਼ ਨਹੀਂ ਕਰ ਰਹੀ ਹੈ ਤੇ ਨਾ ਹੀ ਸਾਨੂੰ ਕੋਈ ਇਨਸਾਫ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਨੇ ਜਲਦ ਤੋਂ ਜਲਦ ਪੁਲਿਸ ਤਫਤੀਸ਼ ਨਾ ਕੀਤੀ ਅਤੇ ਕਾਤਲਾਂ ਨੂੰ ਨਾ ਕਾਬੂ ਕੀਤਾ ਤਾਂ ਪਰਿਵਾਰ ਇਸ ਤੋਂ ਵੀ ਵੱਧ ਰੋਸ ਧਰਨੇ ਅਤੇ ਰੋਡ ਜਾਮ ਕਰੇਗਾ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਰਹੀਮਾਬਾਦ। ਔਰ ਸਾਡੀ ਮਾਤਾ ਹਰਜੀਤ ਕੌਰ, ਡੇਢ ਮਹੀਨਾ ਕਰੀਬ ਹੋ ਗਿਆ ਜੀ, ਉਹਨਾਂ ਨੂੰ ਮਤਲਬ ਟਰੈਕਟਰ ਚਾੜ੍ਹ ਕੇ, ਮਤਲਬ ਜਨਰਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ, ਬ੍ਰਦਰ ਸਾਡੇ ਦੀਆਂ ਲੱਤਾਂ ਤੋੜਤੀਆਂ ਜੀ। ਔਰ ਸਾਨੂੰ ਡੇਢ ਮਹੀਨਾ ਹੋ ਗਿਆ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ। ਅਸੀਂ ਬੜੇ ਧੱਕੇ ਖਾਧੇ, ਕਦੀ ਡਿਪਟੀ ਕੋ ਚੱਲਦੇ, ਕਦੀ ਐਸਐਚਓ, ਕਦੀ ਐਸਐਸਪੀ ਕੋ, ਮਤਲਬ ਸਾਨੂੰ ਇਦਾਂ ਹੀ ਵਰਜਾ ਰਹੇ ਨੇ, ਸਾਡੀ ਕਿਤੇ ਸੁਣਵਾਈ ਨਹੀਂ ਕੀਤੀ। ਔਰ ਕਦੇ ਸਾਨੂੰ ਅਸੀਂ ਐਸਸੀ ਐਕਟ ਦੀ ਮੰਗ ਕਰਦੇ ਵੀ ਸਾਡੀ ਅ, ਅਸੀਂ ਉਹ ਜਨਰਲ ਕਾਸਟ ਤੇ ਆ, ਸਾਡੀ ਐਸਸੀ ਕਾਸਟ ਆ, ਤੇ ਸਾਡੇ ਨਾਲ ਵੇਖੋ ਕਦੀ ਕਿਤੇ ਗੋਲੀਆਂ ਮਾਰ ਕੇ ਮਾਰਦਾ, ਕੋਈ ਟਰੈਕਟਰ ਚੜ੍ਹ ਕੇ ਮਾਰਦਾ। ਅਸੀਂ ਕਿੱਥੇ ਜਾਈਏ? ਅਸੀਂ ਕਿਹਦੇ ਅੱਗੇ ਮੰਗ ਕਰੀਏ? ਸਰਕਾਰਾਂ ਅੱਗੇ ਮੰਗ ਕਰੀਏ, ਪੁਲਿਸ ਅੱਗੇ ਮੰਗ, ਕਿਹਦੇ ਕਿਹਦੇ ਕੋਲ ਮੰਗਾਂ ਮੰਗੀਏ ਦੱਸੋ? ਸਾਡੀ ਇਹੀ ਮੰਗ ਹੈ ਬੰਦੇ ਗ੍ਰਿਫਤਾਰ ਕੀਤੇ ਜਾਣ ਤੇ ਔਰ ਸਾਨੂੰ ਐਸਸੀ ਐਕਟ ਸਾਡਾ ਜਿਹੜਾ ਲੱਗੇ, ਜਿਹੜਾ ਸਾਡੀਆਂ ਬਣਦੀਆਂ ਧਾਰਾਂ ਲਗਵਾਈਆਂ ਜਾਣ। ਜੇ ਨਹੀਂ ਤੇ ਆਪਾਂ ਭਾਵੇਂ ਦਸ ਦਿਨ, ਵੀਹ ਦਿਨ ਧਰਨਾ ਦੇਣਾ ਪਏ, ਅਸੀਂ ਇੱਥੇ ਹੀ ਆ, ਇੱਥੇ ਲੰਗਰ ਪੱਕਣਗੇ, ਇੱਥੇ ਹੀ ਸਾਰਾ ਕੁਝ ਹੋਏਗਾ ਸਾਡਾ। ਔਰ ਸਾਡੇ ਉਹ ਜਿਹੜੇ ਕਹਿੰਦੇ ਡੀਏ ਸਾਹਿਬ ਨੇ ਕਰਨਾ ਜੀ, ਡੀਏ ਸਾਹਿਬ ਨੇ ਵੀ ਕਰਤਾ ਸਾਰਾ ਕੁਝ, ਕਹਿੰਦੇ ਇਹਨਾਂ ਦੀਆਂ ਲੱਗਦੀਆਂ ਧਾਰਾਂ ਲਾਓ। ਔਰ ਇਹ ਸਾਡਾ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਸਹਾਇਤਾ ਨਹੀਂ ਕਰਦੀ। ਸਾਨੂੰ ਇਹ ਕੀ ਸਮਝਦੇ ਨੇ ਕਿ ਸਾ- ਅਸੀਂ ਇਨਸਾਨ ਨਹੀਂ ਹੈਗੇ? ਡੀਏ ਸਾਹਿਬ ਨੇ ਸਾਰਾ ਕੁਝ ਕਹਿਤਾ ਵੀ ਇਹਨਾਂ ਦੀਆਂ ਇਹਨਾਂ ਦੀ ਜਿਹੜੀ ਬਣਦੀਆਂ ਧਾਰਾਂ ਲਾਓ। ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਆ? ਡੀਐਸਪੀ ਜਿਹੜੇ ਆ ਆਪਣੇ ਡੇਰਾ ਬਾਬਾ ਨਾਨਕ ਵਾਲੇ, ਉਹ ਵੀ ਨਹੀਂ ਸਾਡੀ ਸੁਣਦੇ। ਕਦੀ ਕਹਿੰਦੇ ਐਸਐਸਪੀ ਕੋਲ ਚੱਲ ਜਾਓ, ਕਦੀ ਤੁਸੀਂ ਉੱਥੇ ਐਸਐਚਓ ਕੋਲ ਚੱਲ ਜਾਓ। ਅਸੀਂ ਸ਼ਦਾਈ ਆ? ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਐਸਸੀ ਐਕਟ ਜਿਹੜੀਆਂ ਧਾਰਾਂ ਸਾਡੀਆਂ ਬਣਦੀਆਂ ਧਾਰਾਂ ਉਹ ਲਾਈਆਂ ਜਾਣ ਜੀ। ਅਜੇ ਕੋਈ ਧਾਰਾ ਨਹੀਂ ਸਾਡੀਆਂ ਲੱਗੀਆਂ ਜੀ। ਸਾਨੂੰ ਡੇਢ ਮਹੀਨਾ ਹੋ ਗਿਆ ਜੀ, ਅਸੀਂ ਅਸੀਂ ਮੰਗ ਮੰਗ ਕਰ ਰਹੇ ਹਾਂ, ਸਾਡੀ ਸੁਣਵਾਈ ਹੋਏ। ਸਾਨੂੰ ਧੱਕੇ ਮਾਰਦੇ, ਕਦੀ ਉਧਰ ਡਿਪਟੀ ਸਾਹਿਬ ਤੇ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ, ਉਧਰ ਭੱਜੋ, ਉਧਰ ਭੱਜੋ।
ਬੰਦੇ ਗ੍ਰਿਫਤਾਰ ਕੀਤੇ ਨੇ?
ਨਾ ਜੀ, ਬੰਦਿਆਂ ਦੀ ਕਿਆ ਗ੍ਰਿਫਤਾਰੀ, ਬੰਦੇ ਬਾਹਰੋਂ ਬਾਹਰ ਜ਼ਮਾਨਤਾਂ ਕਿ ਤਿੰਨ ਸੌ ਦੋ ਦੀਆਂ ਜ਼ਮਾਨਤਾਂ ਕਿੱਦਾਂ ਹੋ ਰਹੀਆਂ ਜੀ?
ਜੇ ਢਿੱਲ ਦਿੱਤੀ ਤਾਂ ਤਾਂ ਹੀ ਹੋ ਰਹੀਆਂ।
ਇਹਨਾਂ ਢਿੱਲ ਦਿੱਤੀ ਆ, ਬੰਦੇ ਗ੍ਰਿਫ- ਫੜੇ ਆ ਇਹਨਾਂ ਜੀ, ਬੰਦੇ ਫੜ ਕੇ ਛੱਡੇ ਆ।
ਬੰਦੇ ਫੜੇ ਫਿਰ ਛੱਡੇ।
ਬੰਦੇ ਫੜੇ ਆ, ਜਿੱਦਣ ਹੀ ਸੰਸਕਾਰ ਕੀਤਾ ਵਾ ਇਹਨਾਂ ਉਧਰ ਬੰਦੇ ਛੱਡਦੇ ਆ ਜੀ। ਕਿਉਂ ਛੱਡੇ ਆ ਬੰਦੇ ਜੀ?
ਮੌਕੇ ਤੇ ਬੰਦੇ ਫੜੇ ਮੁੜ ਕੇ ਛੱਡਦੇ ਆ।
ਬੰਦੇ ਹੀ ਗ੍ਰਿਫਤਾਰ ਕਰਾਏ, ਬੰਦੇ ਅ, ਅਜੀਤ ਸਿੰਘ ਨੂੰ ਫੜਾਇਆ, ਬੰਦਾ ਸੰਤੋਖ ਸਿੰਘ ਨੂੰ ਫੜਾਇਆ, ਉਹ ਇਹਨਾਂ ਛੱਡਿਆ ਜੀ।
ਰਾਤ ਨੂੰ ਹਵਾ ਲੜ ਜੇ ਦਿਨੇ ਕੱਢਦੇ ਬੰਦੇ।
ਐਸਐਚਓ ਕੁਲਵਿੰਦਰ ਸਿੰਘ ਨੇ ਛੱਡਿਆ। ਕਿਉਂ ਛੱਡਿਆ ਜੀ ਇਹ? ਅਸੀਂ ਸਾਨੂੰ ਇਹੋ ਕਹਿੰਦੇ ਜੀ ਅਸੀਂ ਅਸੀਂ ਤੁਹਾਡੇ ਨਾਲ ਆ, ਇਹੋ ਤੁਹਾਡੇ ਨਾਲ ਆ, ਬਸ ਆਓ ਜੀ, ਬੈਠੋ ਜੀ, ਬੰਦੇ ਹੀ ਫੜ ਲੈਨੇ, ਇਹੋ ਕੁਝ ਕਰਦੇ ਰਹੇ ਆ। ਅਸੀਂ ਉਹਨਾਂ ਦੇ ਭਰੋਸੇ ਰਹੇ ਆ ਵੀ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਬਸ ਇੱਦਾਂ ਧੱਕਿਆਂ ਤੋੜ ਅਸੀਂ ਸੜਕਾਂ ਦੇ ਧੱਕੇ ਬਸ ਰੁਲਦੇ ਪਏ ਆ। ਕੱਲ ਵੀ ਸਾਡਾ ਪਰਸੋਂ ਮੁੰਡਾ ਮਰਿਆ, ਉਹ ਵੀ ਬਸ ਇਦਾਂ ਹੀ। ਬਸ ਅਸੀਂ ਇਹਨੇ ਜੋਗੇ, ਸਾਡੀ ਅਸੀਂ ਵੋ- ਵੋਟਾਂ ਦੇ ਮਾਲਕ ਆ। ਸਾਡੇ ਨਾਲ ਸਾਡੇ ਜਥੇਬੰਦੀਆਂ ਸਾਡੇ ਨਾਲ ਆ, ਸਾਨੂੰ ਭਾਵੇਂ ਵੀਹ ਦਿਨ ਇੱਥੇ ਖੜਾ ਕਰ ਰਹਿਣਾ ਪਏ, ਅਸੀਂ ਇੱਥੇ ਨਾਲ ਆ। ਸਾਡਾ ਦਸ ਦਿਨ, ਵੀਹ ਦਿਨ, ਮਹੀਨਾ ਵੀ ਰਹਿ ਸਕਦਾ ਸਾਡਾ ਧਰਨਾ ਜਾਰੀ। ਜਿੰਨਾ ਚਿਰ ਸਾਡੇ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਧਰਨਾ ਜਾਰੀ ਰੱਖਾਂਗੇ ਜੀ।
ਬਾਕੀ ਮੇਰੇ ਕਹਿਣ ਦਾ ਮਤਲਬ ਹੈ, ਸਾਡੇ ਨਾਲ ਬਹੁਤ ਧੱਕੇਸ਼ਾਹੀਆਂ ਹੋ ਰਹੀਆਂ, ਬਹੁਤ ਜ਼ਿਆਦਾ ਜ਼ੁਲਮ ਹੋ ਰਹੇ ਆ। ਜੇ ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ, ਜੁੱਧਵੀਰ ਦਾ ਜੁੱਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ। ਪਹਿਲੋਂ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ, ਪਰਚਾ ਪਰਚਾ ਕਰਵਾ, ਅਸੀਂ ਸਵੇਰੇ ਸਵੇਰੇ ਨੌ ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ। ਚਲੋ ਆਪਾਂ ਉੱਥੇ ਪਰਚਾ ਕਰਵਾਤਾ, ਸਵੇਰ ਦੇ ਨੌ ਵਜੇ ਗਏ, ਫਿਰ ਇਹਨਾਂ ਗੋਂਗਲੂ ਦੀ ਮਿੱਟੀ ਝਾੜਤੀ, ਨਹੀਂ ਉਹ ਉਹਨਾਂ ਦੇ ਫੜੇ ਨਹੀਂ ਗਏ, ਘਰ ਨਹੀਂ ਲੱਭਣ ਡੇ, ਉਹਦਾ ਲੋਕੇਸ਼ਨ ਨਹੀਂ ਲੱਗਣ ਡਈ, ਲੋਕੇਸ਼ਨ ਉਹਦੀ ਨਹੀਂ ਲੱਭਣ ਡਈ। ਮੈਂ ਇੱਥੇ ਕਿਸੇ ਬੰਦੇ ਦੇ ਥੱਪੜ ਮਾਰਦਾ, ਮੈਂ ਫੋਨ ਬੰਦ ਕਰ ਲੈਣਾ, ਮੇਰੀ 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 ਲੋਕੇਸ਼ਨ ਬੰਦ ਹੋਈ ਨਹੀਂ ਹੈ। ਮੇਰੇ ਘਰ ਦਾ ਮੇਰਾ ਕੋਈ ਪਰਿਵਾਰ ਚੁੱਕਣਗੇ, ਫਿਰ ਮੈਂ ਫੜਿਆ ਜਾਣਾ। ਉਹਦੀ ਮਾਂ ਚੁੱਕਣ, ਉਹਦੀ ਭੈਣ ਚੁੱਕਣ, ਉਹਦਾ ਭਰਾ ਚੁੱਕਣ, ਉਹਦਾ ਪਿਓ ਚੁੱਕਣ, ਆਪਣੇ ਆਪ ਬੰਦਾ ਗ੍ਰਿਫਤਾਰ ਹੋਏਗਾ। ਕਿਉਂ ਨਹੀਂ ਗ੍ਰਿਫਤਾਰ ਹੁੰਦਾ? ਨਹੀਂ ਤੇ ਮੈਨੂੰ ਦਸਾਂ ਵੀਹਾਂ ਮਿੰਟਾਂ ਦਾ ਟਾਈਮ ਦੇ, ਬੰਦੇ ਦਾ ਬੰਦਾ ਮੈਂ ਮਾਰ ਦਿੰਦਾ, ਨਾ ਮੈਂ ਪਰਚਾ ਉਹਨਾਂ ਦੇ ਕਰਾਉਂਦਾ ਤੇ ਨਾ ਮੇਰੇ ਤੇ ਹੋਏ। ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਮੈਨੂੰ ਇੰਨਾ ਟਾਈਮ ਦੇ ਦੇਣ।
ਇਹਦੇ ਵਿੱਚ ਜੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਰੇਡ ਵੀ ਕਰ ਰਹੀ ਹੈ, ਜਿੱਥੇ ਜਿੱਥੇ ਪਤਾ ਇਨਫੋਰਮੇਸ਼ਨ ਮਿਲ ਰਹੀ ਆ, ਉਹਨਾਂ ਦੇ ਫੋਨ ਦੀਆਂ ਲੋਕੇਸ਼ਨਾਂ ਵੀ ਲੈ ਰਹੀ ਆ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਪੁਲਿਸ ਰੇਡ ਕਰ ਰਹੀ ਹੈ, ਤਫਤੀਸ਼ ਕਰ ਰਹੀ ਆ। ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ 'ਚ ਨਾ ਪਾਓ, ਪੁਲਿਸ ਨੂੰ ਆਪਣਾ ਕੰਮ ਕਰਨ ਦਿਓ।
ਕਦੋਂ ਤੱਕ ਲੱਗਦਾ ਜੀ?
ਵੇਖੋ ਜੀ, ਅਸੀਂ ਲੱਗੇ ਆ, ਲੋਕੇਸ਼ਨਾਂ ਵੀ ਲੈ ਰਹੇ ਆ, ਹਰ ਕੰਮ ਜਿਹੜਾ ਪੁਲਿਸ ਦਾ ਤਫਤੀਸ਼ ਆ ਉਹ ਚੱਲ ਰਹੀ ਆ। ਉਹਨੂੰ ਭਾਵੇਂ ਸਵੇਰੇ ਫੜਿਆ ਜਾਵੇ ਤੇ ਭਾਵੇਂ ਚਾਰ ਦਿਨ ਲੱਗ ਜਾਣ। ਹਾਂ, ਚੱਲ ਰਹੀ ਹੈ ਜੀ ਲੀਡ।
ਕਹਿੰਦੇ ਅਸੀਂ ਲੰਬੇ ਸਮੇਂ ਲਈ ਲਾਵਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਨਹੀਂ ਜੀ, ਇਹ ਤੇ ਫਿਰ ਇਹਨਾਂ ਦੀ ਬੇਵਕੂਫੀ ਹੈ ਜੀ, ਜੇ ਲੰਬੇ ਸਮੇਂ ਤੱਕ ਲਾਉਂਦੇ ਆ ਤੇ ਅਸੀਂ ਤੇ ਇਹਨਾਂ ਦੇ ਨਾਲ ਆ।